ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਾਪੂ ਤਰਸੇਮ ਸਿੰਘ ਯਾਨੀ ਭਾਈ Amritpal Singh ਦੇ ਪਿਤਾ ਨੇ ਇੱਕ ਖਬਰ ਲੀਕ ਕਰ ਦਿੱਤੀ ਹੈ Amritpal Singh ਦੀ ਰਿਹਾਈ ਨੂੰ ਲੈ ਕੇ। ਦਰਅਸਲ ਅੰਮ੍ਰਿਤਪਾਲ ਦੀ ਰਿਹਾਈ ਨਹੀਂ, ਅੰਮ੍ਰਿਤਪਾਲ ਦੀ ਇੱਕ ਸੁਣਵਾਈ ਹੋਣ ਜਾ ਰਹੀ ਸੀ 14 ਜਨਵਰੀ ਨੂੰ। ਤਾਂ 14 ਜਨਵਰੀ ਨੂੰ ਹੀ ਰਿਹਾਈ ਕਿਉਂ ਰੱਖੀ ਗਈ ਹੈ, ਪੂਰੀ ਮੈਂ ਤੁਹਾਨੂੰ ਉਹਨਾਂ ਦੇ ਮੂੰਹੋਂ ਜਿਹੜੀ ਡਿਟੇਲ ਹੈ ਉਹ ਇੱਕ ਵੀਡੀਓ ਦੇ ਜ਼ਰੀਏ ਸੁਣਾਉਂਗਾ ਕਿ Amritpal Singh ਬਹੁਤ ਹੀ ਜਲਦ ਰਿਹਾ ਹੋਣ ਜਾ ਰਹੇ ਨੇ ਔਰ 14 ਜਨਵਰੀ ਨੂੰ ਰਿਹਾ ਹੋਣ ਜਾ ਰਹੇ ਨੇ। ਔਰ ਦੂਜੀ ਗੱਲ, ਜਿਹੜਾ ਕਿ Amritpal Singh ਦਾ ਪਰਿਵਾਰ ਹੈ ਔਰ ਜਿਹੜੇ ਉਹਨੂੰ ਚਾਹਣ ਵਾਲੇ ਸਮਰਥਕ ਨੇ, ਉਹਨਾਂ ਲਈ ਬੇਹੱਦ ਜ਼ਿਆਦੇ ਜਿਹੜੀ ਲੰਬੇ ਸਮੇਂ ਤੋਂ ਉਡੀਕ ਰਹੀ ਹੈ ਕਿ Amritpal Singh Punjab ਦਾ ਉਹ ਸੂਰਵੀਰ ਯੋਧਾ ਜਿਹਨੂੰ ਪੰਜਾਬ ਦੀ ਅਕਸਰ ਲੋੜ ਰਹੀ ਹੈ ਕਿ ਸਾਡੇ ਪੰਜਾਬ ਦੀ ਨੌਜਵਾਨੀ ਚਿੱਟੇ ਦੇ ਨਾਲ ਅੱਧਾ ਪੰਜਾਬ, ਜਿਵੇਂ ਮੈਂ ਅਕਸਰ ਕਹਿਣਾ ਹੁੰਦਾ ਕਿ ਚਿੱਟੇ ਦੀ ਭੇਟ ਚੜ੍ਹ ਗਿਆ, ਤਾਂ ਹੁਣ ਉਸ ਸੂਰਮੇ ਦੀ ਜਿਹੜੀ ਆਹਟ ਹੈ ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਾਹਰ ਆਉਣ ਦੀ ਸਾਫ਼ ਸੁਣਾਈ ਦੇਊਗੀ। ਤਾਂ ਹੁਣ ਮੈਂ ਤੁਹਾਨੂੰ ਇੱਕ ਇਹ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਇਸੇ ਮੁੱਦੇ ਤੇ ਵਿਚਾਰ ਵੀ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ। ਹੋਰ ਜਿਹੜੇ ਵੱਡੇ ਖੁਲਾਸੇ ਨੇ, ਉਸ ਦੇ ਪਿੱਛੇ ਦੀ ਕਹਾਣੀ ਕੀ ਹੈ, ਉਹ ਵੀ ਮੈਂ ਤੁਹਾਨੂੰ ਦੱਸੂੰਗਾ। ਪਰ ਪਹਿਲਾਂ ਮੈਂ ਤੁਹਾਨੂੰ ਬਾਪੂ ਤਰਸੇਮ ਸਿੰਘ ਦੇ ਮੂੰਹੋਂ ਯਾਨੀ Amritpal Singh ਦੇ ਪਿਤਾ ਦੇ ਮੂੰਹੋਂ ਸੁਣਾਉਂਗਾ ਕਿ Amritpal Singh ਦੀ ਰਿਹਾਈ ਬਾਰੇ ਉਹਨਾਂ ਨੇ ਕੀ ਖਬਰ ਲੀਕ ਕੀਤੀ ਹੈ, ਕੀ ਖੁਲਾਸਾ ਕੀਤਾ, ਬਹੁਤ ਵੱਡਾ ਖੁਲਾਸਾ। ਔਰ ਤੁਹਾਨੂੰ ਵੀ ਬੜੀ ਖੁਸ਼ੀ ਹੋਊਗੀ ਕਿ Amritpal Singh ਬਾਹਰ ਆਉਣ ਜਾ ਰਹੇ ਨੇ। ਸੁਣੋ।
ਕਦੇ ਗੁਰੂ ਦੀ ਹਜ਼ੂਰੀ 'ਚ ਮੰਨ ਵੀ ਲਿਆ ਕਿ ਅਸੀਂ ਸਭ ਕੁਝ ਕੀਤਾ, ਤੁਸੀਂ ਪੰਜਾਬ ਦੇ ਲੋਕਾਂ ਦੇ ਨੁਮਾਇੰਦੇ ਨਹੀਂ ਰਹੇ, ਤੁਸੀਂ ਛੱਡ ਦਿਓ ਲੋਕਾਂ ਦਾ ਖਹਿੜਾ, ਲੋਕਾਂ ਨੂੰ ਆਪੇ ਕੋਈ ਨਵੀਂ ਧਿਰ ਲੱਭ ਲੈਣਗੇ। ਪਰ ਮੇਰੇ ਖਿਆਲ ਉਹ ਅਜੇ ਵੀ ਚਿੰਬੜੇ ਹੋਏ ਆ, ਅਜੇ ਵੀ ਅਕਾਲ ਤਖਤ ਦੇ ਆਦੇਸ਼ ਨੂੰ ਉਹਨਾਂ ਨੇ ਚੁਣੌਤੀ ਦਿੱਤੀ ਹੋਈ ਆ।
14 ਤਰੀਕ ਨੂੰ Amritpal Singh ਬਾਹਰ ਆ ਰਹੇ ਨੇ ਤੇ ਉਸ ਕਾਨਫਰੰਸ ਵਿੱਚ ਨਜ਼ਰ ਆਉਣਗੇ, ਕਿੰਨੀ ਕੁ ਸੱਚਾਈ ਹੈ ਜੀ ਇੱਥੇ? 2027 ਦੀ ਤਿਆਰੀ ਸ਼ੁਰੂ ਹੋ ਜਾਏਗੀ 14 ਤਰੀਕ ਤੋਂ ਬਾਅਦ?
2027 ਵੀ ਵੇਖਾਂਗੇ, ਉਹ ਪਹਿਲਾਂ ਅਸੀਂ ਆਪਣੀ ਤਿਆਰੀ ਆਪਣੇ ਵੱਲੋਂ ਤੇ ਪੂਰਾ ਤਿਆਰ ਰਹੀਏ, ਬਾਕੀ ਜਦੋਂ ਮੌਕਾ ਆਊਗਾ ਉਹ ਵੀ ਦੇਖਾਂਗੇ।
14 ਤਰੀਕ ਮਾਘੀ ਦੇ ਮੇਲੇ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਵਿੱਚ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਅਤੇ ਹਲਕਾ ਖਡੂਰ ਸਾਹਿਬ ਦੇ ਮੈਂਬਰ ਪਾਰਲੀਮੈਂਟ ਸਰਦਾਰ Amritpal Singh, ਜੋ ਕਿ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜੀ ਹੈ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਬਾਪੂ ਤਰਸੇਮ ਸਿੰਘ ਹੋਣੀਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਗੱਲ ਕਰਦੇ ਹਾਂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕੀ ਮੁਸ਼ਕਲਾਤਾਂ ਆ ਰਹੀਆਂ ਨੇ? ਕਹਿ ਰਹੇ ਨੇ ਕਿ ਪਰਮਿਸ਼ਨਾਂ ਅਪਲਾਈ ਕੀਤੀਆਂ ਗਈਆਂ ਨੇ, ਰੋਕ ਅੜਿੱਕੇ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕੀ ਮੁਸ਼ਕਲਾਂ ਕੀ ਆ ਰਹੀਆਂ ਨੇ?
ਮੁਸ਼ਕਲਾਂ ਤੇ ਇਹੋ ਹੀ ਹੈ ਕਿ ਜਦੋਂ ਇਹ ਸਾਡੀਆਂ ਸਾਰੀਆਂ ਪੁਰਾਣੀਆਂ ਧਿਰਾਂ ਨੂੰ ਲੱਗ ਰਿਹਾ ਕਿ ਸ਼ਾਇਦ ਇਹ ਕੋਈ ਜੋ ਇਹ ਕਰ ਰਹੇ ਆ ਸਾਡੇ ਲਈ ਕੋਈ ਚੈਲੰਜ ਹੈ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਦੇਖ ਲਿਆ ਇਲੈਕਸ਼ਨ 'ਚ। ਤੇ ਲੋਕ ਇਹਨਾਂ ਨੂੰ ਬਹੁਤ
ਵੀਡੀਓ ਦਰਅਸਲ ਬੜੀ ਲੰਬੀ ਆ। ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਜਿਹੜਾ ਕਿ ਬਿਗਲ ਆ, ਉਹ ਵੱਜ ਚੁੱਕਿਆ। ਤਾਂ ਹੁਣ ਅੰਮ੍ਰਿਤਪਾਲ ਸਿੰਘ ਰਿਹਾ ਤਾਂ ਹੋਣਗੇ। ਇੱਕ ਹੋਰ ਖੁਸ਼ਖਬਰੀ ਦੱਸਦਾ ਤੁਹਾਨੂੰ, ਜਿਹੜੀ ਕਿ ਬੜੀ ਹੀ ਵੱਡੀ ਖੁਸ਼ਖਬਰੀ ਆ ਤੇ ਪੰਜਾਬ ਦੇ ਸਿੱਖਾਂ ਲਈ, ਪੰਜਾਬ ਦੀ ਪੂਰੀ ਆਵਾਮ ਦੇ ਲਈ ਇਹਨੂੰ ਸੁਣ ਲੈਣਾ ਜ਼ਰੂਰੀ ਹੈ, ਤਾਂ ਕਿ ਅੰਮ੍ਰਿਤਪਾਲ ਸਿੰਘ ਬਾਹਰ ਆ ਕੇ ਕੀ ਕਰਨ ਜਾ ਰਹੇ ਨੇ ਔਰ ਕਿਉਂ ਕਰਨ ਜਾ ਰਹੇ ਨੇ। ਦਰਅਸਲ ਅੰਮ੍ਰਿਤਪਾਲ ਸਿੰਘ ਇੱਕ ਜਿਹੜੀ ਵਧਦੀ ਸੰਖਿਆ ਪੰਜਾਬ ਦੇ ਵਿੱਚ ਨਸ਼ਿਆਂ ਦੀ ਹਨੇਰੀ ਝੁੱਲੀ ਹੈ, ਉਹਨਾਂ ਦੇ ਬੰਦ ਹੋਣ ਤੋਂ ਬਾਅਦ ਡਿਬਰੂਗੜ੍ਹ ਦੇ ਵਿੱਚ ਜਦੋਂ ਅੰਮ੍ਰਿਤਪਾਲ ਸਿੰਘ ਬੰਦ ਹੁੰਦੇ ਨੇ, ਉਸ ਤੋਂ ਬਾਅਦ ਇੱਕ ਐਸੀ ਮੁਹਿੰਮ ਚੱਲਦੀ ਹੈ ਸਰਕਾਰਾਂ ਬੰਨੀਓਂ ਕਿ ਚਿੱਟੇ ਦੇ ਨਾਲ ਸਾਡੀ ਪੂਰੀ ਪੰਜਾਬ ਦੀ ਦੁਨੀਆ ਝੁਲਸ ਜਾਂਦੀ ਹੈ ਚਿੱਟੇ ਦੀ ਅੱਗ ਦੇ ਵਿੱਚ। ਤਾਂ ਹੁਣ ਮੈਨੂੰ ਐਂ ਲੱਗਦਾ ਵੀ ਜਿਵੇਂ ਸਾਡਾ ਪੌਣਾ ਕੁ ਪੰਜਾਬ ਚਿੱਟੇ ਦੀ ਭੇਟ ਚੜ੍ਹ ਚੁੱਕਿਆ। ਤਾਂ ਆਉਣ ਵਾਲੀਆਂ ਮਾਵਾਂ ਦੀਆਂ ਕੁੱਖਾਂ ਜਾਂ ਫਿਰ ਕੋਈ ਭੈਣਾਂ ਦੇ ਭਰਾ ਨਾ ਮਰਨ, ਤਾਂ ਇਸ ਲਈ ਬਹੁਤ ਹੀ ਵੱਡਾ ਸੰਘਰਸ਼ ਲੈ ਕੇ ਚੱਲੇ ਬਾਪੂ ਤਰਸੇਮ ਸਿੰਘ ਔਰ ਸਰਬਜੀਤ ਸਿੰਘ ਜੀ ਖਾਲਸਾ ਔਰ ਹੋਰ ਬਹੁਤ ਸਾਰੇ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਕਈ ਵਾਰ ਦੱਸ ਚੁੱਕਿਆ ਕਿ ਅਮਰੀਕਾ ਤੱਕ ਦੇ ਵਕੀਲ ਇਸ ਵਿੱਚ ਮੌਜੂਦ ਨੇ, ਜਿਹੜੀ ਪੂਰੀ ਅੰਦਰੋਂ ਅੰਦਰੀ ਮੁਹਿੰਮ ਸਿਰਜੀ ਗਈ ਸੀ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕਢਾਉਣ ਦੀ ਡਿਬਰੂਗੜ੍ਹ ਦੇ ਵਿੱਚੋਂ। ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕਢਾਉਣ ਦੇ ਲਈ ਅਮਰੀਕਾ ਤੱਕ ਦੇ ਰਾਸ਼ਟਰਪਤੀ ਦੇ ਕੰਨਾਂ ਦੇ ਵਿੱਚ ਆਵਾਜ਼ ਪਾਈ ਸੀ ਕਿ ਤੁਸੀਂ ਜਿਹੜਾ ਕਿ ਹਕੂਮਤ ਹੈ ਹਿੰਦੁਸਤਾਨ ਦੀ, ਯਾਨੀ ਸੈਂਟਰ ਗਵਰਨਮੈਂਟ, ਔਰ ਦੂਜਾ ਨੰਬਰ ਆ ਜਾਂਦੀ ਹੈ, ਪਹਿਲੇ ਨੰਬਰ ਤੇ ਕਹੀਏ ਤਾਂ ਸਾਡੇ ਸੂਬੇ ਦੀ ਸਰਕਾਰ, ਪੰਜਾਬ ਦੀ ਗਵਰਨਮੈਂਟ। ਤਾਂ ਹੁਣ ਸੀਐਮ ਭਗਵੰਤ ਮਾਨ ਦੇ ਵੀ ਪਸੀਨੇ ਛੁੱਟੇ ਹੋਏ ਨੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੈ, ਉਹ ਬੜੀ ਹੀ ਪੰਜਾਬ ਦੇ ਲੋਕਾਂ ਦੇ ਲਈ ਤਾਂ ਜ਼ਰੂਰੀ ਹੈ, ਪਰ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਨੂੰ ਦਰਅਸਲ ਚਾਰੇ ਪਾਸਿਓਂ ਇਹਨਾਂ ਨੂੰ ਇੱਕ ਭੈ ਨਜ਼ਰ ਆ ਰਿਹਾ। ਇਹਨਾਂ ਲਈ ਇਹਦੀ ਰਿਹਾਈ ਹੈ ਜਿਹੜੀ ਅੰਮ੍ਰਿਤਪਾਲ ਸਿੰਘ ਦੀ, ਉਹ ਬੜਾ ਹੀ ਇੱਕ ਭੈ ਦਾ ਮੰਜ਼ਰ ਬਣੀ ਹੋਈ ਹੈ ਪੰਜਾਬ ਦੀ ਸਰਕਾਰ ਦੇ ਲਈ ਤੇ ਉਹਦੇ ਜਿਹੜੇ ਵਿਰੋਧੀ ਨੇ ਉਹਨਾਂ ਦੇ ਲਈ, ਕਿਉਂਕਿ ਅਕਸਰ ਤੁਸੀਂ ਦੇਖਿਆ ਹੋਣਾ ਕਈ ਬਹੁਤ ਵੱਡੇ ਚੈਨਲ ਹਿੰਦੁਸਤਾਨ ਦੇ ਵਿੱਚੋਂ ਹੀ ਬਹੁਤ ਵੱਡੇ ਚੈਨਲ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਮੁਹਿੰਮ ਚਲਾਉਂਦੇ ਸੀ। ਉਹਨਾਂ ਲੋਕਾਂ ਦੇ ਵੀ ਹੁਣ ਮੂੰਹ ਬੰਦ ਹੋਣ ਜਾ ਰਹੇ ਨੇ। 14 ਜਨਵਰੀ ਨੂੰ ਰਿਹਾਈ ਹੋ ਸਕਦੀ ਹੈ। ਪੰਜਾਬੀਓ, ਸੁਣਵਾਈ ਤਾਂ ਹੈਗੀ ਹੈ, ਪਰ ਇੱਕ ਜਿਹੜੀ ਪਾਰਟੀ ਦਾ ਗਠਨ ਹੋਇਆ ਪੰਜਾਬ ਦੇ ਵਿੱਚ, ਉਹ ਖਾਲਸਾ ਰਾਜ ਦਾ ਆਗਾਜ਼ ਕਰੂਗਾ। ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਖਾਲਸਾ ਰਾਜ ਵੀ ਆ ਸਕਦਾ, ਇਹ ਕੋਈ ਵੱਡੀ ਗੱਲ ਨਹੀਂ, ਕਿਉਂਕਿ ਅੰਮ੍ਰਿਤਪਾਲ ਸਿੰਘ ਅਕਸਰ ਤੁਸੀਂ ਦੇਖਿਆ ਹੋਣਾ, ਕਿਉਂਕਿ ਇੱਥੋਂ ਹੀ ਸਮਝ ਲੈਣਾ ਜ਼ਰੂਰੀ ਹੈ, ਗੱਲ ਸਿੱਧ ਕਿੱਥੋਂ ਹੁੰਦੀ ਹੈ।
ਇੱਕ 29 ਕੁ ਸਾਲ ਦਾ ਨੌਜਵਾਨ ਹੋਵੇ ਔਰ ਐਸੇ ਸੰਘਰਸ਼ ਦੇ ਰਾਹ ਦੇ ਉੱਤੇ ਉਹ ਚੱਲੇ ਕਿ ਜਿਹੜੀ ਨੌਜਵਾਨੀ ਨੂੰ ਖਾ ਜਾਂਦੀ ਹੈ। ਕਿਵੇਂ? ਜਿਵੇਂ ਕਿ ਸਾਡੇ ਬੰਦੀ ਸਿੰਘ ਪਹਿਲਾਂ ਦੇ 32 32, 33 33 ਸਾਲਾਂ ਤੋਂ ਬੰਦ ਨੇ, ਕਿਉਂਕਿ ਉਹਨਾਂ ਦੀਆਂ ਉਮਰਾਂ ਬਹੁਤ ਛੋਟੀਆਂ ਸੀ ਔਰ ਅੱਜ ਬਹੁਤ ਸਾਰੇ ਸਾਲ ਹੋ ਗਏ ਨੇ, ਉਹ ਬਜ਼ੁਰਗ ਵੀ ਹੋ ਚੁੱਕੇ ਨੇ। ਤਾਂ ਹੁਣ ਤੁਸੀਂ ਸਾਰੇ ਜਾਣਦੇ ਹੋ, ਜਿਹੜੇ ਬੰਦੇ ਨੇ ਇਹੋ ਜਿਹਾ ਰਾਸਤਾ ਅਪਣਾਇਆ ਤਾਂ ਉਹ ਆਪਣੇ ਲਈ ਨਹੀਂ ਬਲਕਿ ਉਹ ਕੌਮ ਦੇ ਲਈ ਹੈ, ਪੰਜਾਬ ਦੀ ਜਵਾਨੀ ਦੇ ਲਈ ਹੈ, ਪੰਜਾਬ ਦੇ ਲੋਕਾਂ ਦੇ ਲਈ ਹੈ। ਤਾਂ ਇਹਨੂੰ ਸਮਝ ਲੈਣਾ ਬੜੇ ਹੀ ਇੱਕ ਜ਼ਰੂਰੀ ਗੱਲਾਂ ਨੇ ਕਿ ਹਰ ਇੱਕ ਬੰਦਾ ਇਹਨੂੰ ਆਪਣੇ ਜ਼ਿਹਨ ਦੇ ਵਿੱਚ ਟਿਕਾ ਕੇ ਰੱਖੇ ਔਰ ਇਹਨਾਂ ਗੱਲਾਂ ਦੇ ਉੱਤੇ ਵੱਡੇ ਪੱਧਰ ਤੇ ਅਮਲ ਕੀਤਾ ਜਾਵੇ। ਤਾਂ ਮੈਂ ਹੁਣ ਤੁਹਾਨੂੰ ਜਿਹੜੀ ਆਖਰੀ ਤੇ ਗੱਲ ਕਹੂੰਗਾ, ਉਹ ਬੜੀ ਹੀ ਤੁਹਾਡੇ ਲਈ ਵੀ ਅਹਿਮ ਹੈ ਔਰ ਸਾਡੇ ਜਿਹੜੇ ਸੂਰਵੀਰ ਯੋਧੇ ਨੇ ਜੇਲ੍ਹਾਂ ਦੇ ਵਿੱਚੋਂ ਕਢਾਉਣ ਦੇ ਲਈ ਇਹ ਇੱਕ ਬੜੀ ਹੀ ਇੱਕ ਗਹਿਰੀ ਸੋਚ ਦੇ ਨਾਲ ਮੈਂ ਜਿਹੜੀ ਤੁਹਾਨੂੰ ਗੱਲ ਕਹਿਣ ਜਾ ਰਿਹਾ, ਇਸ ਤੇ ਮੇਰਾ ਵੀਰ ਬਹੁਤ ਜ਼ਿਆਦਾ ਅਮਲ ਕਰਨ ਦੀ ਲੋੜ ਹੈ ਹਰ ਇੱਕ ਪੰਜਾਬੀ ਨੂੰ, ਹਰ ਇੱਕ ਸਿੱਖ ਨੌਜਵਾਨ ਨੂੰ। ਗੱਲ ਕਿਹੜੀ ਹੈ ਕਿ ਦੇਖੋ, ਇੱਕ ਪ੍ਰਚਾਰ ਉਹ ਹਸਤੀ ਰੱਖਦਾ, ਜਦੋਂ ਕਿਸੇ ਦੇ ਹੱਕ ਦੇ ਵਿੱਚ ਬੋਲਿਆ ਜਾਂਦਾ ਤਾਂ ਵੱਡੇ ਵੱਡੇ ਕੰਮ ਸਿੱਧ ਹੋ ਜਾਂਦੇ ਨੇ ਔਰ ਜਦੋਂ ਕਿਸੇ ਦੇ ਖਿਲਾਫ ਉੱਠਦਾ ਪ੍ਰਚਾਰ ਤਾਂ ਬੜੀ ਛਵੀ ਖਰਾਬ ਕਰ ਸਕਦਾ। ਤਾਂ ਮੈਂ ਚਾਹੂੰਗਾ ਕਿ ਭਾਈ Amritpal Singh ਦੇ ਲਈ ਜਿਹੜਾ ਆਪਣੇ ਮੂੰਹੋਂ ਪ੍ਰਚਾਰ ਮੀਡੀਆ ਦੁਆਰਾ ਮੈਂ ਕਰ ਰਿਹਾ, ਆਪਣੇ ਪ੍ਰਤੀ ਖਬਰ ਦੇ ਰਿਹਾ, ਇਸ ਨੂੰ ਕੱਲੇ ਕੱਲੇ ਪੰਜਾਬੀ ਔਰ ਕੱਲੇ ਕੱਲੇ ਸਿੱਖ ਨੌਜਵਾਨ ਦੇ ਹਰ ਚੁੱਲ੍ਹੇ ਤੱਕ ਕਹੂੰਗਾ ਇਸ ਆਵਾਜ਼ ਨੂੰ ਪਹੁੰਚਾ ਦਿੱਤਾ ਜਾਵੇ, ਤਾਂ ਕਿ ਜਿਹੜਾ ਜਜ਼ਬਾ ਹਰ ਪੰਜਾਬੀ, ਹਰ ਲੋਕਾਂ ਦੇ ਵਿੱਚ, ਹਰ ਭੈਣ ਭਰਾ ਦੇ ਵਿੱਚ, ਮਾਂ, ਬਜ਼ੁਰਗ, ਬੱਚੇ ਜੋ ਵੀ ਹੈ, ਸਭ ਦੇ ਦਿਲਾਂ ਦੇ ਵਿੱਚ ਕਾਇਮ ਰਵੇ ਕਿ ਵਕਤ ਆਉਣ ਤੇ ਰਿਹਾਈ ਦੇ ਮੌਕੇ ਲਾ ਲਓ ਜਾਂ ਕਿਸੇ ਹੋਰ ਮੋਰਚੇ ਦੇ ਮੌਕੇ, ਵਕਤ ਆਉਣ ਤੇ ਸਾਡਾ ਇੱਕ ਬੱਚਾ ਵੀ ਹਕੂਮਤਾਂ ਦੇ ਨਾਲ, ਇਹਨਾਂ ਸਰਕਾਰਾਂ ਦੇ ਨਾਲ ਟਕਰਾ ਜਾਵੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਸਬਸਕ੍ਰਾਈਬ ਜਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜਰੂਰ ਦਬਾ ਦੇਣਾ ਜੀ। ਧੰਨਵਾਦ।